ਓ ਕਰਕੇ ਧਾਵਾ ਸ਼ਹਿਰ ਜਲੰਧਰੋਂ ਖਾਂ ਅਬਦੁੱਲਾ ਚੜ੍ਹਿਆ, ਸਿਰ ਤੋਂ ਪੈਰਾਂ ਤੀਕਰ ਲੈ ਕੇ ਸੀ ਲੋਹੇ ਨਾਲ ਮੜ੍ਹਿਆ।
ਓ ਚੋਟਾਂ ਲਾ ਕੇ ਧੌਂਸਿਆਂ ਉੱਤੇ ਅਲੀ ਅਲੀ ਗਾਉਂਦਾ, ਫੜਨਾ ਛੇਵੇਂ ਗੁਰ ਨੂੰ ਚੜ੍ਹਿਆ, ਖਾਂ ਅਬਦੁੱਲਾ ਆਉਂਦਾ।
ਓ ਖਾਧੀ ਕਸਮ ਕੁਰਾਨ ਦੀ ਖਾਨਾਂ ਮੂੰਹ ਵਿੱਚ ਬੀੜਾ ਪਾ ਕੇ, ਕਸਮ ਖੁਦਾ ਦੀ ਵਾਪਸ ਮੁੜਨਾ ਕਲਾ ਕਲੇਸ਼ ਮੁਕਾ ਕੇ।
ਓ ਜਾਂ ਜਿੱਤ ਕੇ ਜਾਂ ਮਰ ਕੇ ਆਉਣਾ, ਮਰਦਾਂ ਤਾਈਂ ਸਹਾਉਂਦਾ। ਫੜਨਾ ਛੇਵੇਂ ਗੁਰ ਨੂੰ ਚੜ੍ਹਿਆ, ਖਾਂ ਅਬਦੁੱਲਾ ਆਉਂਦਾ।
ਮਾਰੋ ਮਾਰਾਂ ਕਰਦੇ ਗਾਜ਼ੀ ਚੜ੍ਹ ਪਏ ਸ਼ਹਿਰ ਜਲੰਧਰੋਂ, ਪਿੜ ਵਿੱਚ ਨਾਚ ਨਚਾਉਣੇ ਕਹਿੰਦੇ ਹੱਥੀਂ ਮੌਤ ਕਲੰਦਰੋਂ।
ਓ ਸਾਹਵੇਂ ਆਵੇ ਬਚ ਕਿਉਂ ਜਾਵੇ, ਦੋਸਤ ਕਾਲ ਬੁਲਾਉਂਦਾ। ਫੜਨਾ ਛੇਵੇਂ ਗੁਰ ਨੂੰ ਚੜ੍ਹਿਆ, ਖਾਂ ਅਬਦੁੱਲਾ ਆਉਂਦਾ।
ਚਾਉ ਦਿਲਾਂ ਵਿੱਚ ਜਿੱਤ ਦਾ ਲੈ ਕੇ ਨਿਰਮਲ ਸ਼ੋਰ ਮਚਾਉਂਦੇ, ਫੜਨਾ ਹਰਗੋਬਿੰਦ ਗੁਰੂ ਨੂੰ ਜੌਹਰੇ ਵਿਉਂਤਾਂ ਲਾਉਂਦੇ।
ਓ ਪ੍ਰਗਟ ਦਿਹਾੜਾ ਮੰਗ ਜੀਤ ਵੀ ਸਿਖਰਾਂ ਨੂੰ ਹੱਥ ਪਾਉਂਦਾ। ਫੜਨਾ ਛੇਵੇਂ ਗੁਰ ਨੂੰ ਚੜ੍ਹਿਆ, ਖਾਂ ਅਬਦੁੱਲਾ ਆਉਂਦਾ।